नहीं, पहला मेला। सर, क्या कहना चाहेंगे, मेला माघी की शुरुआत हो चुकी है, पुलिस की तरफ से किस तरह प्रबंध है?
ਇਹ ਮਾ- ਜੋ ਮੇਗਾ ਅ, ਮਾਘੀ ਮੇਲਾ ਹੈਗਾ ਜੀ, ਮਾਘੀ ਮੇਲੇ ਦੇ ਲਈ ਸਾਡੀ ਪਿਛਲੇ ਦਸ ਦਿਨਾਂ ਤੋਂ ਬੜੀ ਡਿਟੇਲਡ ਪ੍ਰਿਪਰੇਸ਼ਨ ਚੱਲ ਰਹੀ ਹੈ, ਜਿਹਦੇ ਵਿੱਚ ਕਈ ਵਾਰੀ ਸਾਰੇ ਅਫਸਰਸ ਜੋ ਸਾਡੇ ਜ਼ਿਲ੍ਹੇ ਦੇ ਹੈਗੇ ਆ, ਸਾਰੇ ਨੇ ਜਾ ਕੇ ਇੱਕ ਇੱਕ ਪੁਆਇੰਟ ਦੇਖਿਆ ਤੇ ਉਹਦੀ ਜੋ ਡਿਊਟੀਆਂ ਹੈਗੀਆਂ, ਉਹਨੂੰ ਉਸ ਹਿਸਾਬ ਨਾਲ ਤਿਆਰ ਕੀਤਾ ਗਿਆ। ਜੋ ਮਾਘੀ ਮੇਲਾ ਹੈਗਾ ਜੀ, ਇਹਦੇ ਵਿੱਚ ਟੋਟਲ ਫੋਰਸ ਡਿਪਲੋਇਮੈਂਟ ਜੋ ਹੈਗੀ ਹੈ, ਉਹ ਚਾਰ ਹਜ਼ਾਰ ਤਿੰਨ ਸੌ ਮੁਲਾਜ਼ਮ ਅ, ਲੱਗਣਗੇ ਤੇ ਨਾਲ ਅਸੀਂ ਬਾਕੀ ਜ਼ਿਲ੍ਹਿਆਂ ਤੋਂ ਦਸ ਐਸਪੀ ਅਫਸਰਸ ਤੇ ਅਰਾਊਂਡ ਵੀਹ ਡੀਐਸਪੀ ਜੋ ਅਫਸਰਸ ਹੈ, ਉਹ ਵੀ ਸਾਡੇ ਕੋਲ ਆਏ ਨੇ। ਜੋ ਮਾਘੀ ਹੈਗਾ ਜੀ, ਮਾਘੀ ਦੇ ਵਿੱਚ ਮੇਨਲੀ ਸਾਡੇ ਗੁਰਦੁਆਰਾ ਸਾਹਿਬ ਹੋ ਗਿਆ ਤੇ ਇੱਕ ਸਾਡਾ ਜੋ ਮੇਲਾ ਗਰਾਊਂਡ ਦੇ ਵਿੱਚ ਜੋ ਮੇਲਾ ਲੱਗਿਆ ਹੈ ਤੇ ਤੀਜਾ ਪਸ਼ੂ ਮੰਡੀ। ਤਿੰਨਾਂ ਦੀ ਡਿਪਲੋਇਮੈਂਟ ਇੰਡੀਵਿਜੂਅਲੀ ਬੜੇ ਡਿਟੇਲ ਤੇ ਬੜੇ ਲਾਸਟ ਪ੍ਰੀਵੀਅਸ ਈਅਰ ਦੇ ਐਕਸਪੀਰੀਐਂਸਸ ਦੇ ਨਾਲ ਲਗਾਈ ਗਈ ਹੈ। ਤੇ ਅਸੀਂ ਇਹ ਅਸ਼ੋਰ ਕਰਾਉਣਾ ਚਾਹੁੰਦੇ ਹਾਂ ਸਾਰੀ ਮੁਕਤਸਰ ਦੀ ਪਬਲਿਕ ਨੂੰ ਤੇ ਬਾਕੀ ਪੰਜਾਬ ਦੀ ਪਬਲਿਕ ਨੂੰ ਕਿ ਜੋ ਮੇਲਾ ਹੈਗਾ, ਇਹ ਬੜੇ ਪੀਸਫੁਲ ਤਰੀਕੇ ਨਾਲ ਤੇ ਬੜੇ ਆਰਗੇਨਾਈਜ਼ ਤਰੀਕੇ ਨਾਲ ਕੰਡਕਟ ਕਰਾਇਆ ਜਾਏਗਾ। ਤੇ ਕਿਸੇ ਨੂੰ ਕੋਈ ਵੀ ਇਸ਼ੂ ਆਂਦਾ ਹੈ, ਕਿਸੇ ਨੂੰ ਕੋਈ ਵੀ ਪ੍ਰੋਬਲਮ ਆਂਦੀ ਹੈ, ਮੇਲੇ ਦੌਰਾਨ ਸਾਡੇ ਪੰਦਰਾਂ ਪੁਲਿਸ ਹੈਲਪ ਡੈਸਕਸ ਬਣੇ ਹੋਏ ਹੈ। ਉਹਦੇ ਤੇ ਕਿਸੇ ਦਾ ਫੋਨ ਖੋਇਆ ਜਾਂਦਾ ਹੈ ਜਾਂ ਗੁੰਮ ਹੋ ਜਾਂਦਾ ਹੈ ਜਾਂ ਕੋਈ ਮਿਸਪਲੇਸ ਹੋ ਜਾਂਦਾ ਹੈ, ਤੁਸੀਂ ਇਮੀਡੀਏਟਲੀ ਆ ਕੇ ਉੱਥੇ ਇਨਫੋਰਮ ਕਰੋ। ਸਾਡੀ ਟੀਮਸ ਜੋ ਹੈਗੀ ਇੰਟਰਕਨੈਕਟਡ ਤਰੀਕੇ ਨਾਲ ਉੱਥੇ ਲੱਗੀਆਂ ਹੋਈਆਂ। ਸਾਡੇ ਮਾਸਟਰ ਕੰਟਰੋਲ ਰੂਮ ਬਣੇ ਹੋਏ ਹੈ, ਸਾਡੇ ਕੈਮਰਾਸ ਫਾਲੋ ਅਪ ਹੋ ਰਹੇ, ਐਂਟੀ ਸਨੈਚਰ ਟੀਮਾਂ ਸਾਡੀ ਜੋ ਹੈਗੀਆਂ, ਉਹ ਫੀਲਡ ਦੇ ਵਿੱਚ ਹੋਣਗੀਆਂ। ਤੇ ਇਸ ਦੇ ਨਾਲ ਨਾਲ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਜੋ ਪਾਰਕਿੰਗਸ ਹੈਗੀਆਂ, ਉਹ ਡੈਜ਼ਿਗਨੇਟ ਕੀਤੀ ਗਈਆਂ। ਈਚ ਐਂਡ ਐਵਰੀ ਜੋ ਮੇਜਰ ਰੋਡ ਅਪਰੋਚਿੰਗ ਮੁਕਤਸਰ ਸਾਹਿਬ ਹੈਗੀ ਹੈ, ਉਹਦੇ ਨਾਲ ਪਾਰਕਿੰਗਸ ਬਣਾਈ ਗਈ ਹੈ। ਇਹਦਾ ਜੋ ਮੈਪ ਹੈਗਾ, ਉਹਦੀ ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸ਼ੇਅਰ ਹੋਣ ਲੱਗੀ ਹੈ ਵਿਦਇਨ ਨੈਕਸਟ ਟੂ ਆਵਰਸ। ਉਹਦੇ ਵਿੱਚ ਡਿਟੇਲਡ ਪਾਰਕਿੰਗਸ ਦੀ ਜਗ੍ਹਾ ਤੇ ਰੂਟਸ ਜੋ ਫੋਲੋ ਹੋ ਰਹੇ ਹਨ, ਜੋ ਵਨ ਵੇਜ਼ ਅਸੀਂ ਕੀਤੇ ਹਨ, ਜੋ ਬਾਕੀ ਟੂ ਵੇਜ਼ ਹੈਗੇ ਹਨ, ਜੋ ਡਾਈਵਰਜਨਸ ਬਣਾਈ ਗਈ ਹੈ, ਉਹ ਸਾਰੀ ਤੁਹਾਡੇ ਨਾਲ ਸ਼ੇਅਰ ਹੋ ਜਾਣਗੀ। ਤੁਹਾਨੂੰ ਉਹਦੇ ਨਾਲ ਕੰਪਲੀਟ ਇੱਕ ਆਈਡੀਆ ਲੱਗ ਜਾਊਗਾ ਕਿ ਕਿੱਥੋਂ ਤੁਸੀਂ ਆਓਗੇ ਤੇ ਤੁਹਾਨੂੰ ਘੱਟ ਤੋਂ ਘੱਟ ਇਨਕਨਵੀਨੀਅੰਸ ਮਹਿਸੂਸ ਹੋਊਗੀ।
Sir, polo match polo match.